ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਸੋਹਣੀ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਸਾਡੀ ਯੂਟੀਊਬ ਦੀ ਹਰ ਮਹੀਨੇ ਦੀ ਕਮਾਈ ਕਿੰਨੀ ਹੈ, ਹੁਣ ਤੱਕ ਅਸੀਂ ਯੂਟੀਊਬ ਦੀ ਕਮਾਈ ਤੋਂ ਕੀ ਕੁਝ ਬਣਾਇਆ, ਕਿਹੜੇ-ਕਿਹੜੇ ਕੰਮ ਅਸੀਂ ਯੂਟੀਊਬ ਦੀ ਕਮਾਈ ਦੇ ਨਾਲ ਕੀਤੇ ਨੇ, ਉਹ ਮੈਂ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਨਾਲ ਹੀ ਮੈਂ ਇਹ ਵੀ ਸ਼ੇਅਰ ਕਰੂੰਗੀ ਵੀ ਮੈਨੂੰ ਕਿੰਨਾ ਟਾਈਮ ਹੋ ਗਿਆ ਯੂਟੀਊਬ ਤੇ ਕੰਮ ਕਰਦਿਆਂ ਨੂੰ, ਕਿਹੜੀਆਂ-ਕਿਹੜੀਆਂ ਮੈਨੂੰ ਮੁਸ਼ਕਿਲਾਂ ਆਈਆਂ ਤੇ ਪਹਿਲੀ ਜਿਹੜੀ payment ਆਈ ਸੀ ਉਹ ਕਿੰਨੇ ਮਹੀਨੇ ਬਾਅਦ ਆਉਣੀ ਸ਼ੁਰੂ ਹੋ ਗਈ ਸੀ ਤੇ ਪਹਿਲੀ payment ਕਿੰਨੀ ਆਈ ਸੀ ਤੇ ਹੁਣ ਇਸ ਟਾਈਮ ਕਿੰਨੀ payment ਆਉਂਦੀ ਹੈ। ਹਰ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜੀ ਇਹ ਵੀਡੀਓ ਹੈ ਜੀ, ਮੈਂ ਵਿਊਅਰਸ ਨੇ ਮੈਨੂੰ ਕਾਫੀ ਵਾਰ ਕਮੈਂਟਸ ਆਏ ਸੀ ਵੀ ਦੀਦੀ ਤੁਹਾਡੀ payment ਆਣੀ ਸ਼ੁਰੂ ਹੋ ਗਈ ਹੈ ਕਿ ਨਹੀਂ, ਕਿੰਨੀ payment ਆਉਂਦੀ ਹੈ। ਕਈਆਂ ਦਾ ਇਹ ਵੀ ਕਹਿਣਾ ਗਾ ਕਿ ਅਸੀਂ ਵੀ ਯੂਟੀਊਬ ਤੇ ਕੰਮ ਕਰਨਾ ਚਾਹੁੰਦੇ ਹਾਂ, ਸਾਨੂੰ ਤੁਸੀਂ ਕੁਝ ਸੁਝਾਅ ਦਿਵੋ ਤਾਂ ਕਿ ਸਾਨੂੰ ਸਮਝ ਆ ਸਕੇ। ਸੋ ਇਸ ਕਰਕੇ ਮੈਨੂੰ ਲੱਗਿਆ ਚਲੋ ਮੈਂ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗੀ ਵੀ ਮੈਨੂੰ ਯੂਟੀਊਬ ਤੇ ਕੰਮ ਕਰਦੇ ਨੂੰ ਸਮਾਂ ਕਿੰਨਾ ਹੋ ਗਿਆ। ਮੈਨੂੰ ਤਕਰੀਬਨ ਇੱਕ ਸਾਲ ਤੋਂ ਉੱਪਰ ਹੋ ਗਿਆ ਯੂਟੀਊਬ ਤੇ ਕੰਮ ਕਰਦੇ। ਪਿਛਲੇ ਸਰਦੀਆਂ ਦੇ ਐਂਡ ਦੇ ਵਿੱਚ ਮੈਂ ਯੂਟੀਊਬ ਚੈਨਲ ਸ਼ੁਰੂ ਕੀਤਾ ਸੀ ਤੇ ਇਸ ਵਾਰੀ ਵੀ ਹੁਣ ਦੇਖੋ ਗਰਮੀਆਂ ਫੇਰ ਸਟਾਰਟ ਹੋਣ ਵਾਲੀਆਂ, ਹੁਣ ਸਾਲ ਤੋਂ ਉੱਪਰ ਹੋ ਗਿਆ, ਯਾਨੀ ਕਿ ਮਹੀਨਾ ਕੁ ਉੱਪਰ ਹੋਇਆ, ਜ਼ਿਆਦਾ ਟਾਈਮ ਨਹੀਂ ਹੋਇਆ। ਤੇ ਵੀਡੀਓ ਅਗਰ ਮੈਂ ਗੱਲ ਕਰਾਂ ਕਿੰਨੇ ਦਿਨਾਂ ਬਾਅਦ ਪਾਉਂਦੀ ਆ, ਤਾਂ ਹਰ ਰੋਜ਼ ਮੈਂ ਇੱਕ ਵੀਡੀਓ ਪਾਉਂਦੀ ਆ। ਹਾਂ, ਕਈ ਵਾਰੀ ਸਿਹਤ ਠੀਕ ਨਾ ਹੋਵੇ ਜਾਂ ਅਸੀਂ ਕਿਤੇ ਗਏ ਹੋਈਏ ਜਾਂ ਕੋਈ ਕੰਮ ਨਿਕਲ ਆਵੇ ਤਾਂ ਫਿਰ ਜ਼ਰੂਰ ਉਸ ਦਿਨ ਮੇਰੀ ਵੀਡੀਓ ਮਿਸ ਹੋ ਜਾਂਦੀ ਆ, ਨਹੀਂ ਹਰ ਰੋਜ਼ ਅਸੀਂ ਵੀਡੀਓ ਪਾਉਂਦੇ ਆ। ਤੇ ਯੂਟੀਊਬ ਦਾ ਕ੍ਰਾਈਟੇਰੀਆ ਵੀ ਇਹੀ ਆ ਵੀ ਤੁਸੀਂ ਰੈਗੂਲਰ ਕੰਮ ਕਰਨਾ, ਇਹ ਕੰਡੀਸ਼ਨ ਹੁੰਦੀ ਆ। ਤੁਸੀਂ ਇਹ ਨਹੀਂ ਹੁੰਦਾ ਵੀ ਅੱਜ ਇੱਕ ਵੀਡੀਓ ਪਾਤੀ, ਅਗਲੀ ਵਾਰ ਹਫ਼ਤੇ ਬਾਅਦ ਵੀਡੀਓ ਪਾਤੀ ਜਾਂ ਤੁਸੀਂ ਦਸ ਦਿਨਾਂ ਬਾਅਦ ਵੀਡੀਓ ਪਾਤੀ, ਇੱਦਾਂ ਨਹੀਂ ਹੁੰਦਾ। ਅਗਰ ਤੁਸੀਂ ਰੋਜ਼ ਪਾਉਂਦੇ ਹੋ ਤਾਂ ਰੋਜ਼ ਹੀ ਪਾਉਣੀ ਪਊਗੀ। ਤੇ ਸ਼ੁਰੂ ਵਿੱਚ ਮੈਨੂੰ ਪਤਾ ਨਹੀਂ ਸੀ, ਇੰਨੀ ਨੌਲੇਜ ਨਹੀਂ ਸੀ ਤੇ ਸ਼ੁਰੂ ਵਿੱਚ ਮੈਂ ਰੋਜ਼ ਪਾਉਂਦੀ ਸੀ, ਇਸ ਕਰਕੇ ਮੈਂ ਹੁਣ ਉਹੀ ਕੰਟੀਨਿਊ ਕੀਤੀ ਹੋਈ ਆ। ਤੇ ਪਰ ਕਈ ਵਲੌਗਰਸ ਇੱਦਾਂ ਵੀ ਆ ਜਿਹੜੇ ਹਫ਼ਤੇ ਵਿੱਚ ਦੋ ਜਾਂ ਤਿੰਨ ਵੀਡੀਓਜ਼ ਵੀ ਪਾਉਂਦੇ ਨੇ। ਕਿਉਂ? ਕਿਉਂਕਿ ਉਹਨਾਂ ਨੇ ਸ਼ੁਰੂ ਤੋਂ ਉੱਦਾਂ ਕ੍ਰਾਈਟੇਰੀਆ ਰੱਖਿਆ ਹੋਇਆ ਤਾਂ ਫਿਰ ਉਹ ਉੱਦਾਂ ਹੀ ਚੱਲਦੇ ਆ ਰਹੇ ਨੇ।
ਹੁਣ ਆਪਾਂ ਗੱਲ ਕਰਾਂਗੇ ਕਿ ਮੈਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆਈਆਂ। ਮੈਂ ਇਹ ਕਹੂੰਗੀ ਜੀ, ਵਾਹਿਗੁਰੂ ਦੀ ਐਸੀ ਕਿਰਪਾ ਰਹੀ, ਸਾਨੂੰ ਕੋਈ ਵੀ ਮੁਸ਼ਕਿਲ ਨਹੀਂ ਆਈ। ਉਸ ਪਰਮਾਤਮਾ ਨੇ, ਮਤਲਬ ਤੁਸੀਂ ਇਹ ਸਮਝ ਲਓ ਵੀ ਹਮੇਸ਼ਾ ਅੰਗ ਸੰਗ ਸਹਾਈ ਹੋ ਕੇ ਸਾਰੇ ਕਾਰਜ ਪਰਮਾਤਮਾ ਨੇ ਕਰਵਾਏ ਨੇ। ਜਿਵੇਂ ਕਈ ਲੋਕ ਕਹਿ ਦਿੰਦੇ ਨੇ ਸਾਡਾ ਪਿੰਨ ਨੰਬਰ ਨਹੀਂ ਆਇਆ, ਸਾਡਾ ਚੈਨਲ ਮੋਨੋਟਾਈਜ਼ ਨਹੀਂ ਹੋਇਆ ਜਾਂ ਹਨਾ ਸਟ੍ਰਾਈਕ ਆ ਗਿਆ। ਵਾਹਿਗੁਰੂ ਦੀ ਕਿਰਪਾ ਸਦਕਾ ਇਦਾਂ ਦੀ ਕੋਈ ਵੀ ਪ੍ਰੋਬਲਮ ਸਾਨੂੰ ਫੇਸ ਨਹੀਂ ਕਰਨੀ ਪਈ। ਤੇ ਬਸ ਉਹਨਾਂ ਅੱਗੇ ਅਰਦਾਸ ਕਰਦੇ ਸੀ, ਪਰਮਾਤਮਾ ਤੁਸੀਂ ਸਾਰੇ ਕਾਰਜ ਕਰਵਾ ਲੈਣੇ ਆ, ਤੇ ਪਰਮਾਤਮਾ ਨੇ ਸਾਰੇ ਕਾਰਜ ਮੈਂ ਕਹੂੰਗੀ ਵੀ ਕੀਤੇ ਆ। ਤੇ ਬਾਕੀ ਹਮੇਸ਼ਾ ਸੋਚ ਪੋਜ਼ਿਟਿਵ ਰੱਖੀ ਸੀ, ਕਦੇ ਇਹ ਨਹੀਂ ਸੋਚਿਆ, ਨੈਗੇਟਿਵ ਨਹੀਂ ਸੋਚਿਆ ਮੈਂ ਵੀ ਮੈਂ ਕਰ ਪਾਉਂਗੀ ਕਿ ਨਹੀਂ, ਅਸੀਂ ਕਾਮਯਾਬ ਹੋ ਜਾਵਾਂਗੇ ਕਿ ਨਹੀਂ, ਇਦਾਂ ਹੋਊਗਾ ਕਿ ਨਹੀਂ, ਇਦਾਂ ਕਦੇ ਨਹੀਂ ਸੋਚਿਆ। ਹਮੇਸ਼ਾ ਸੋਚ ਪੋਜ਼ਿਟਿਵ ਰੱਖੀ, ਚੰਗੀ ਸੋਚ ਰੱਖੀ, ਪਰਮਾਤਮਾ ਤੇ ਵਿਸ਼ਵਾਸ ਰੱਖਿਆ ਤੇ ਮਿਹਨਤ ਕੀਤੀ ਹਮੇਸ਼ਾ। ਤੇ ਹੁਣ ਗੱਲ ਕਰਾਂਗੇ ਵੀ ਮੇਰੀ ਪਹਿਲੀ payment ਜਿਹੜੀ ਸਾਡੀ ਆਈ ਆ ਉਹ ਕਿੰਨੇ ਟਾਈਮ ਬਾਅਦ ਆਈ ਆ। ਜਦੋਂ ਮੈਂ ਕੰਮ ਕਰਨਾ ਸ਼ੁਰੂ ਕੀਤਾ ਸੀ ਉਦੋਂ ਅਸੀਂ ਇਹ ਸੋਚਿਆ ਸੀ ਵੀ ਸਾਨੂੰ ਸਾਲ ਡੇਢ ਸਾਲ ਲੱਗੂਗਾ, ਕਿਉਂਕਿ ਸੁਣਦੇ ਸੀ ਅਸੀਂ ਬਾਕੀਆਂ ਤੋਂ ਹਨਾ ਵੀ ਸਾਲ ਡੇਢ ਸਾਲ ਦੇ ਵਿੱਚ ਜਿਹੜਾ ਹੈਗਾ ਚੈਨਲ ਮੋਨੋਟਾਈਜ਼ ਹੁੰਦਾ। ਪਰ ਪਰਮਾਤਮਾ ਨੇ ਐਸੀ ਮਿਹਰ ਕੀਤੀ, ਸਾਡਾ ਚੈਨਲ ਜਿਹੜਾ ਹੈਗਾ ਦੋ ਮਹੀਨੇ ਤੋਂ ਬਾਅਦ ਮੋਨੋਟਾਈਜ਼ ਹੋ ਗਿਆ ਸੀ। ਤੇ ਜਿਹੜੀ ਪਹਿਲੀ payment ਆਈ ਸੀ ਉਹ ਚਾਰ ਮਹੀਨੇ ਬਾਅਦ ਆ ਗਈ ਸੀ ਪਹਿਲੀ payment. ਤੇ ਜਿਹੜੀ ਪਹਿਲੀ payment ਆਈ ਸੀ ਉਹ ਮਤਲਬ ਕਿ ਪਹਿਲਾਂ ਤਾਂ ਸਾਨੂੰ ਮੈਨੂੰ ਖੁਦ ਨੂੰ ਵੀ ਵਿਸ਼ਵਾਸ ਨਹੀਂ ਸੀ, ਮੇਰੇ ਹਸਬੰਡ ਨੂੰ ਵੀ ਵਿਸ਼ਵਾਸ ਨਹੀਂ ਸੀ ਹੋ ਰਿਹਾ। ਤੇ ਜਦੋਂ ਇਹ ਗਏ ਬੈਂਕ ਦੇ ਵਿੱਚ, ਇਹਨਾਂ ਨੂੰ ਭੇਜਿਆ, ਮੈਂ ਕਿਹਾ ਵੀ ਤੁਸੀਂ ਜਾ ਕੇ ਆਓ, ਕਿਉਂਕਿ ਇਹਨਾਂ ਦਾ ਹੀ ਅਕਾਊਂਟ ਅਸੀਂ ਨਾਲ ਅਟੈਚ ਕੀਤਾ ਸੀ। ਤੇ ਮੇਰਾ ਜਦੋਂ ਮੈਂ ਪੇਕੇ ਘਰ ਹੁੰਦੀ ਸੀ ਉੱਥੇ ਮੇਰੇ ਅਕਾਊਂਟ ਸੀਗੇ, ਇੱਥੇ ਮੇਰਾ ਕੋਈ ਅਕਾਊਂਟ ਨਹੀਂ ਸੀਗਾ। ਤੇ ਫਿਰ ਉਸ ਤੋਂ ਬਾਅਦ ਇਹਨਾਂ ਦਾ ਅਕਾਊਂਟ ਅਸੀਂ ਅਟੈਚ ਕੀਤਾ ਸੀ। ਫਿਰ ਇਹ ਗਏ ਜਦੋਂ ਉੱਥੇ ਵੀ ਜੀ payment ਆਈ ਆ ਯੂਟੀਊਬ ਦੀ, ਤਾਂ ਉਹਨਾਂ ਨੇ ਫਿਰ ਚੈੱਕ ਕੀਤਾ ਤਾਂ ਉਹ ਕਹਿੰਦੇ ਬੰਬੇ ਵਾਲੀ ਬ੍ਰਾਂਚ ਦੇ ਵਿੱਚ ਆ ਚੁੱਕੀ ਹੈ। ਕਿਉਂਕਿ ਜਿਹੜੀ ਬਾਹਰੋਂ payment ਆਉਂਦੀ ਹੈ ਨਾ, ਹਮੇਸ਼ਾ ਜੀ ਪਹਿਲਾਂ ਬੰਬੇ ਦੀ ਬ੍ਰਾਂਚ ਦੇ ਵਿੱਚ ਆਉਂਦੀ ਹੈ, ਕਿਉਂਕਿ ਉੱਥੇ ਚੈਕਿੰਗ ਹੁੰਦੀ ਹੈ ਵੀ ਬਾਹਰੋਂ ਪੈਸਾ ਕਿਸ ਚੀਜ਼ ਵਾਸਤੇ ਆਇਆ, ਕਿਹਨੇ ਭੇਜਿਆ, ਕਿਹਨੇ ਕੋਲ ਜਾਣਾ ਹੈ ਤੇ ਕੋਈ ਗਲਤ ਚੀਜ਼ ਦਾ ਪੈਸਾ ਤਾਂ ਨਹੀਂ ਹੈ। ਇਹ ਹਰ ਇੱਕ ਚੀਜ਼ ਦੀ ਇਨਕੁਆਇਰੀ ਹੁੰਦੀ ਆ। ਉਦੋਂ ਬਾਅਦ ਫਿਰ ਉਹਨਾਂ ਨੇ ਬੈਂਕ ਵਾਲਿਆਂ ਨੇ ਇਹਨਾਂ ਨੂੰ ਕਿਹਾ ਵੀ ਦੋ ਦਿਨਾਂ ਦੇ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਹੋ ਜੂਗੀ। ਉਹਨਾਂ ਨੇ ਮੇਲ ਕੀਤੀ ਤੇ ਦੂਸਰੇ ਦਿਨ ਆਥਣ ਦਾ ਵੇਲਾ ਸੀ, ਪੰਜ ਵਜੇ ਸੀ, ਅਸੀਂ ਬੈਠੇ ਸੀ ਤਾਂ ਉਦੋਂ ਮੈਸੇਜ ਆਇਆ ਵੀ ਤੁਹਾਡੀ payment ਜਿਹੜੀ ਅਕਾਊਂਟ ਦੇ ਵਿੱਚ ਆ ਚੁੱਕੀ ਆ। ਹੁਣ ਆਪਾਂ ਗੱਲ ਕਰਾਂਗੇ ਪਹਿਲੀ payment ਕਿੰਨੀ ਆਈ ਸੀ। ਪਹਿਲੀ payment ਇੰਨੀ ਕੁ ਆਈ ਸੀ ਵੀ ਜਿਵੇਂ ਆਪਾਂ ਐਂਡਰੋਇਡ ਫੋਨ ਹੁੰਦਾ ਨਾ ਜਿਹੜਾ ਆਪਣਾ ਨਾਰਮਲ ਜਿਹਾ, ਉਹ ਲੈ ਸਕਦੇ ਸੀ, ਉਨੀ ਕੁ payment ਆਈ ਸੀ। ਤੇ ਫਿਰ ਉਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਵੀ ਹਰ ਮਹੀਨੇ payment ਆਉਂਦੀ ਹੈ ਜਾਂ ਕਦੇ-ਕਦੇ। ਜਿਹੜਾ ਤਾਂ ਮੇਰਾ ਇਹ ਵਾਲਾ ਚੈਨਲ ਹੈ ਇਹਦੀ ਹਰ ਮਹੀਨੇ payment ਆਉਂਦੀ ਹੈ। ਜਿਹੜਾ ਇੱਕ ਦੂਸਰਾ ਚੈਨਲ ਹੈ ਉਸ ਦੀ ਹਲੇ ਹਰ ਮਹੀਨੇ payment ਆਉਣੀ ਸ਼ੁਰੂ ਨਹੀਂ ਹੋਈ, ਕਿਉਂਕਿ ਹਲੇ ਉਹ ਚੈਨਲ ਛੋਟਾ ਗਾ। ਇਹ ਚੈਨਲ ਦੇ ਸਬਸਕ੍ਰਾਈਬਰ ਵੀ ਵੱਧ ਚੁੱਕੇ ਨੇ, ਉਹਦੇ ਚੈਨਲ ਵੀ ਹਲੇ ਸਬਸਕ੍ਰਾਈਬਰ ਵੀ ਹਲੇ ਉਹਦੇ ਘੱਟ ਨੇ, ਇਸ ਕਰਕੇ ਉਹਦੀ payment ਹਲੇ ਹਰ ਮੰਥ ਨਹੀਂ ਆਉਂਦੀ।
ਤੇ ਇਹਦੀ ਹਰ ਮੰਥ ਆਉਂਦੀ ਹੈ ਤੇ ਵਾਹਿਗੁਰੂ ਦੀ ਐਸੀ ਕਿਰਪਾ ਹੋਈ ਹੈ, ਪਰਮਾਤਮਾ ਨੇ ਕਦੇ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ। ਤੇ ਜੇ ਹੁਣ ਆਪਾਂ ਗੱਲ ਕਰੀਏ ਵੀ ਇਸ ਵਕਤ ਹਰ ਮਹੀਨੇ ਦੀ payment ਕਿੰਨੀ ਆਉਂਦੀ ਆ, ਆਪਾਂ ਉਸ ਤੋਂ ਪਹਿਲਾਂ ਮੈਂ ਇੱਕ ਚੀਜ਼ ਜ਼ਰੂਰ ਦੱਸੂੰਗੀ ਤੁਹਾਡੇ ਨਾਲ ਜਿਹੜੀ ਰਹਿ ਗਈ, ਵੀ ਆਪਾਂ ਕਿਹੜੇ-ਕਿਹੜੇ ਕੰਮ ਇਸ payment ਨਾਲ ਕੀਤੇ ਨੇ। ਇਸ payment ਤੋਂ ਅਸੀਂ ਦੇਖੋ ਜੀ, ਇੱਕ ਤਾਂ ਸਾਨੂੰ ਇਹ ਮੰਨ ਲਓ ਵੀ ਉਸ ਟਾਈਮ ਸਾਡੀ ਮਜਬੂਰੀ ਸੀ ਸਾਨੂੰ, ਕਿਉਂਕਿ ਸਾਡਾ ਜਿਹੜਾ ਘਰ ਆ ਖੇਤਾਂ ਦੇ ਵਿੱਚ ਆ, ਆਸੇ-ਪਾਸੇ ਕੋਈ ਘਰ ਨਹੀਂ ਹੈ, ਗਰਮੀ ਬਹੁਤ ਜ਼ਿਆਦਾ ਹੁੰਦੀ ਸੀ। ਤੇ ਜਿਹੜੇ ਮੇਰੇ ਪੇਕਿਆਂ ਦੇ ਰਿਸ਼ਤੇਦਾਰ ਨੇ ਨਾ, ਉਹ ਸਾਰੇ ਮਤਲਬ ਕਿ ਇੱਕ ਚੰਗੀ ਤੋਂ ਚੰਗੀ ਫੈਮਿਲੀ ਤੋਂ ਬਿਲੋਂਗ ਕਰਦੇ ਨੇ। ਤੇ ਉਹ ਜਦੋਂ ਆਉਂਦੇ ਸੀ ਤਾਂ ਬੜਾ ਅਜੀਬ ਲੱਗਦਾ ਸੀ, ਗਰਮੀਆਂ ਦੇ ਵਿੱਚ ਬਿਠਾਉਣ 'ਚ ਬੜੀ ਪ੍ਰੋਬਲਮ ਆਉਂਦੀ ਸੀ ਕਿਉਂਕਿ ਪੱਖੇ ਦੀ ਹਵਾ ਬੜੀ ਗਰਮ ਹੁੰਦੀ। ਤੇ ਫਿਰ ਅਸੀਂ ਉਸ ਟਾਈਮ ਏਸੀ ਲਗਵਾਇਆ ਸੀ ਤੇ ਇਸ ਕਿਉਂਕਿ ਕਾਰਨ ਇਹ ਸੀ ਲਵਾ ਕੇ ਅਸੀਂ ਹਟੇ ਸੀ ਕੁਝ ਕੁ ਦਿਨਾਂ ਬਾਅਦ ਹੀ, ਮੈਂ ਕਹੂੰਗੀ ਵੀ ਪੰਦਰਾਂ ਵੀਹ ਦਿਨਾਂ ਬਾਅਦ ਹੀ ਮੇਰੀ ਭਾਬੀ ਦੇ ਮੰਮੀ, ਉਹਨਾਂ ਦੇ ਪਾਪਾ ਜੀ ਉਹ ਆਏ ਤੇ ਉਹ ਮੇਰੇ ਪੇਕਿਆਂ ਨਾਲੋਂ ਵੀ ਇੱਕ ਤਕੜੀ ਫੈਮਿਲੀ ਆ, ਠੀਕ ਹੈ ਜੀ। ਤੇ ਉਹ ਆਏ ਤਾਂ ਮਨ ਪਹਿਲਾਂ ਤਾਂ ਇਹ ਲੱਗਿਆ ਸੀ ਵੀ ਕਿਉਂ ਖਰਚਾ ਕਰ ਲਿਆ ਐਵੇਂ, ਪਰ ਫਿਰ ਉਹ ਜਦੋਂ ਉਹ ਆਏ ਤਾਂ ਫਿਰ ਇਹ ਲੱਗਿਆ, ਮੇਰੇ ਹਸਬੈਂਡ ਹੱਸਣ ਲੱਗ ਗਏ, ਕਹਿੰਦੇ ਦੇਖਿਆ ਤੂੰ ਮਨਾ ਕਰ ਰਹੀ ਸੀ ਵੀ ਹਲੇ ਨਹੀਂ ਲਵਾਉਣਾ, ਕਿਉਂਕਿ ਕਹਿੰਦੇ ਤਾਂ ਇਹ ਕਾਫੀ ਟਾਈਮ ਤੋਂ ਆਉਂਦੇ ਸੀ ਵੀ ਜਦੋਂ ਰਿਸ਼ਤੇਦਾਰ ਆਉਂਦਾ ਉਦੋਂ ਔਖਾ ਹੁੰਦਾ। ਅਸੀਂ ਆਪ ਏਸੀ ਥੱਲੇ ਇੰਨਾ ਨਹੀਂ ਬੈਠਦੇ ਕਿਉਂਕਿ ਆਪਾਂ ਨੂੰ ਪਤਾ ਹੀ ਹੈ ਫਿਰ ਇਹਨਾਂ ਨਾਲ ਗੋਡਿਆਂ ਦਾ, ਜੋੜਾਂ ਦਾ ਦਰਦ ਬਹੁਤ ਸ਼ੁਰੂ ਹੋ ਜਾਂਦਾ। ਜਦੋਂ ਜ਼ਿਆਦਾ ਗਰਮੀ ਹੋਵੇ ਜਾਂ ਬੱਚਾ ਸਕੂਲੋਂ ਆਇਆ ਹੋਵੇ ਉਦੋਂ ਜ਼ਰੂਰ ਚਲਾ ਲੈਂਦੇ ਹਾਂ, ਪਰ ਜੇ ਆਪਾਂ ਕਹੀਏ ਵੀ ਦਿਨ ਰਾਤ ਅਸੀਂ ਚਲਾ ਕੇ ਰੱਖਦੇ ਹਾਂ, ਨਹੀਂ, ਕਿਉਂਕਿ ਫਿਰ ਉਹਦਾ ਬਿੱਲ ਵੀ ਭਰਨਾ ਔਖਾ ਹੋ ਜਾਂਦਾ। ਤੇ ਬਾਕੀ ਅਸੀਂ ਫਿਰ ਘਰ ਦੇ ਹੋਰ ਇੱਕ ਦੋ ਕੰਮ ਕਰਵਾਏ, ਜਿਵੇਂ ਕਿ ਇੱਕ ਤਾਂ ਵਾਸ਼ਰੂਮ ਦੇ ਗੇਟ ਹੈ ਨਹੀਂ ਸੀਗੇ, ਉਹ ਲਗਵਾਏ। ਤੇ ਮਤਲਬ ਜਦੋਂ payment ਆਉਂਦੀ ਹੈ ਨਾ ਤਾਂ ਅਸੀਂ ਦੋਨੋਂ ਹਸਬੈਂਡ ਵਾਈਫ ਮਿਲ ਕੇ ਡਿਸਾਈਡ ਕਰਦੇ ਹਾਂ ਵੀ ਕਿਹੜਾ ਕੰਮ ਜਿਹੜਾ ਜ਼ਰੂਰੀ ਆ ਪਹਿਲਾਂ ਕਰਾਉਣਾ ਗਾ, ਵੀ ਜਿਹਦੇ ਬਿਨਾਂ ਨਹੀਂ ਸਰਦਾ ਉਹ ਕਰਾਉਣਾ, ਹਨਾ। ਕਦੇ ਇੱਦਾਂ ਨਹੀਂ ਹੋਇਆ ਮੈਂ ਅਗਰ ਕਹਾਂ ਵੀ payment ਆ ਗਈ ਤਾਂ ਚਲੋ ਜੀ ਹੁਣ ਸੂਟ ਲਿਆਈਏ, ਕਦੇ ਮੈਂ ਕਦੇ ਡਿਮਾਂਡ ਵੀ ਨਹੀਂ ਰੱਖੀ ਵੀ ਮੈਂ ਕੱਪੜੇ ਹੀ ਲੈ ਕੇ ਆਉਣੇ ਆ। ਤੇ ਨਹੀਂ, ਹਾਂ ਕਦੇ ਇੱਕ ਅੱਧੀ ਵਾਰ ਲੈ ਵੀ ਆਉਂਦੇ ਆ ਜਦੋਂ ਜ਼ਰੂਰਤ ਹੁੰਦੀ ਆ ਵੀ ਹੁਣ ਹੈ ਨਹੀਂ ਪਾਉਣ ਲਈ ਜਾਂ ਮੇਰੇ ਬੱਚੇ ਕੋਲ ਜਾਂ ਹਸਬੈਂਡ ਕੋਲ ਜਾਂ ਮੇਰੇ ਕੋਲ, ਤਾਂ ਉਦੋਂ ਜ਼ਰੂਰ ਅਸੀਂ ਕੱਪੜੇ ਖਰੀਦ ਲੈਂਦੇ ਹਾਂ, ਨਹੀਂ ਤਾਂ ਅਦਰਵਾਈਜ਼ ਅਸੀਂ ਕਦੇ ਇੱਦਾਂ ਨਹੀਂ ਹੋਇਆ। ਤਾਂ ਪਹਿਲਾਂ ਫੋਕਸ ਸਾਡਾ ਹੁੰਦਾ ਵੀ ਘਰ ਦਾ ਕੋਈ ਕੰਮ ਕਰਵਾ ਲਈਏ। ਤੇ ਜਿਵੇਂ ਹੁਣ ਪਿੱਛੇ ਜੇ ਕੁਛ ਮੇਰੇ ਹਸਬੈਂਡ ਨੇ ਜਿਹੜੀ payment ਇਹਨਾਂ ਨੇ ਥੋੜ੍ਹੀ ਥੋੜ੍ਹੀ ਸੇਵ ਕੀਤੀ ਸੀ ਉਹ ਪਾ ਕੇ, ਕੁਛ ਇੱਧਰੋਂ payment ਪਾ ਕੇ ਤਾਂ ਬੱਚੇ ਲਈ ਮੋਟਰਸਾਈਕਲ ਲੈਤਾ ਸੀ, ਕਿਉਂਕਿ ਕਾਰਨ ਇਹ ਸੀਗਾ ਵੀ ਬੇਟਾ ਵੀ ਸਕੂਲ ਜਾਣ ਲੱਗ ਗਿਆ ਸੀਗਾ, ਇਹਦਾ ਨਾ ਪਹਿਲਾਂ ਹੀ ਬੱਸ 'ਤੇ ਜਾਂਦਾ ਸੀ ਦਸਵੀਂ ਤੱਕ, ਫਿਰ ਉਸ ਤੋਂ ਬਾਅਦ ਮੋਟਰਸਾਈਕਲ 'ਤੇ ਇਹਦਾ ਸ਼ੁਰੂ ਹੋ ਗਿਆ, ਉੱਧਰੋਂ ਹਸਬੈਂਡ ਨੇ ਵੀ ਕੰਮ 'ਤੇ ਜਾਣਾ ਹੁੰਦਾ ਸੀ। ਤੇ ਹੁਣ ਵੀ ਪਹਿਲਾਂ ਵਿੱਚ ਦੀ ਇਹ ਵੀ ਜਾਣ ਲੱਗ ਗਏ ਸੀ ਬੱਸ 'ਤੇ, ਪਰ ਹੁਣ ਫੇਰ ਸ਼ਾਇਦ ਇਹ ਮੋਟਰਸਾਈਕਲ 'ਤੇ ਜਾਣਗੇ। ਫਿਰ ਉਦੋਂ ਮੁਸ਼ਕਿਲ ਆਉਂਦੀ ਸੀ ਸਾਨੂੰ ਕਿਸੇ ਨੂੰ ਪੁੱਛਣਾ ਕਿਸੇ ਦਾ ਮੋਟਰਸਾਈਕਲ, ਤੁਹਾਨੂੰ ਪਤਾ ਹੀ ਹੈ ਵੀ ਰੋਜ਼-ਰੋਜ਼ ਕਿਸੇ ਦਾ ਮੰਗਦੇ ਆਪਾਂ ਚੰਗੇ ਵੀ ਨਹੀਂ ਲੱਗਦੇ। ਫਿਰ ਇਸ ਕਰਕੇ ਸਾਡੀ ਉਹ ਜ਼ਰੂਰਤ ਸੀ, ਸਾਨੂੰ ਉਹ ਇੱਕ ਲੈਣਾ ਪਿਆ। ਤੇ ਬਾਕੀ ਜਿਵੇਂ ਅਸੀਂ ਪਿੱਛੇ ਜੇ ਰਸੋਈ ਪਾਈ ਸੀਗੀ ਤਾਂ ਉਦੋਂ ਥੋੜ੍ਹਾ ਜਿਹਾ ਮਤਲਬ ਕਿ ਉਧਾਰ ਸਮਾਨ ਵਗੈਰਾ ਜਿਵੇਂ ਚੱਕਿਆ ਹੈ ਨਾ, ਤਾਂ ਉਹ ਪੇਮੈਂਟਾਂ ਕਲੀਅਰ ਕੀਤੀਆਂ। ਤਾਂ ਮਿਲ ਜੁਲ ਕੇ ਯਾਨੀ ਕਿ ਅਸੀਂ ਕਰਦੇ ਹਾਂ। ਕਦੇ ਇਹ ਨਹੀਂ ਮੈਂ ਸੋਚਿਆ ਵੀ ਮੈਨੂੰ ਇਹ ਨਹੀਂ ਹੈਗਾ ਗਾ ਵੀ payment ਆਈ ਅੱਛਾ ਤਾਂ ਮੈਂ ਯੂਟੀਊਬ ਦੀ ਐਂ ਕਰਾਂ, ਮੈਂ ਆਹ ਚੀਜ਼ ਲੈ ਲਵਾਂ, ਮੈਂ ਆਪਣੇ ਲਈ ਆਹ ਲੈ ਲਵਾਂ, ਨਹੀਂ, ਇੱਦਾਂ ਦਾ ਕਦੇ ਮੇਰੇ ਦਿਮਾਗ 'ਚ ਨਹੀਂ ਰਿਹਾ।
ਤੇ ਹਮੇਸ਼ਾ ਡਿਸਾਈਡ ਅਸੀਂ ਦੋਨੋਂ ਹੀ ਕਰਦੇ ਹਾਂ ਵੀ ਕਿੱਥੇ ਚੀਜ਼ ਰਾਇ ਕਰਕੇ ਚੱਲਦੇ ਹਾਂ ਵੀ ਆਹ ਚੀਜ਼ ਜਿਹੜੀ ਜ਼ਰੂਰੀ ਆ ਜ਼ਿਆਦਾ ਮੇਨ, ਤੇ ਇਹ ਚੀਜ਼ ਆਪਾਂ ਪਹਿਲਾਂ ਕੰਮ ਕਰਵਾ ਲਈਏ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਹੌਲੀ ਹੌਲੀ ਸਾਰੀ ਸੈਟਿੰਗ ਹੁੰਦੀ ਹੁੰਦੀ ਆ ਹਨਾ, ਹੌਲੀ ਹੌਲੀ ਸਾਰਾ ਕੰਮ ਕਰਵਾਉਂਦੇ ਜਾ ਰਹੇ ਆ। ਤੇ ਬਾਕੀ ਮੈਨੂੰ ਇੰਨਾ ਨਹੀਂ ਹੈ ਵੀ ਮੈਂ ਆਹ ਚੀਜ਼ਾਂ ਹਾਈ ਫਾਈ ਜ਼ਿੰਦਗੀ ਜਿਉਣ ਦੀ ਮੈਨੂੰ ਕੋਈ ਪਹਿਲੇ ਦਿਨ ਤੋਂ ਨਹੀਂ। ਅਗਰ ਇਦਾਂ ਦਾ ਹੁੰਦਾ, ਜਿਹੜੇ ਮੈਨੂੰ ਜਾਣਦੇ ਨੇ, ਮੈਂ ਸ਼ਹਿਰ ਤੋਂ, ਜਿਹਨੇ ਮੇਰੇ ਪੇਕਿਆਂ ਨੂੰ ਜਾਣਦੇ ਨੇ, ਜਿਨ੍ਹਾਂ ਨੂੰ ਪਤਾ ਮੈਂ ਕਿਹੜੇ ਸ਼ਹਿਰ ਤੋਂ ਬਿਲੋਂਗ ਕਰਦੀ ਹਾਂ, ਤਾਂ ਫਿਰ ਮੈਂ ਸ਼ਹਿਰ ਦੇ ਵਿੱਚ ਹੀ ਮੈਰਿਜ ਕਰਵਾਉਣੀ ਸੀ, ਕਿਉਂਕਿ ਸ਼ਹਿਰ ਦੇ ਵਿੱਚ ਫੈਸਿਲਿਟੀਜ਼ ਜਿਹੜੀਆਂ ਹੁੰਦੀਆਂ ਪਿੰਡਾਂ ਨਾਲੋਂ ਜ਼ਿਆਦਾ ਹੁੰਦੀਆਂ। ਤਾਂ ਇੱਦਾਂ ਦਾ ਕੁਛ ਨਹੀਂ ਹੈ ਕਿ ਮੈਨੂੰ ਹਾਈ ਫਾਈ ਜ਼ਿੰਦਗੀ ਜਿਉਣਾ ਜਾਂ ਜੋ ਜੋ ਮੈਂ ਨਹੀਂ ਆ, ਮਤਲਬ ਮੈਂ ਉਹ ਦਿਖਾ ਨਹੀਂ ਸਕਦੀ। ਕੀ ਨਹੀਂ ਦਿਖਾ ਸਕਦੀ? ਮਤਲਬ ਜਿਵੇਂ ਹੁਣ ਮੰਨ ਲਓ ਵੀ ਮੈਂ, ਕਈ ਲੋਕਾਂ ਨੂੰ ਆਦਤ ਹੁੰਦੀ ਹੈ ਨਾ ਵੀ ਅਸੀਂ ਸ਼ਹਿਰ ਤੋਂ ਆ, ਅਸੀਂ ਇੱਦਾਂ, ਤਾਂ ਉਹ ਜ਼ਿਆਦਾ ਸ਼ੋਅ ਆਫ ਕਰਦੇ ਨੇ, ਦਿਖਾਵਾ ਬਾਹਲਾ ਕਰਦੇ ਨੇ। ਤਾਂ ਮੈਨੂੰ ਉਹਨਾਂ ਚੀਜ਼ਾਂ 'ਚ ਬਲੀਵ ਨਹੀਂ ਆ, ਪਹਿਲੇ ਦਿਨ ਤੋਂ ਨਹੀਂ ਆ। ਮੈਨੂੰ ਕਦੇ ਮੈਂ ਐਵੇਂ ਕਿਸੇ ਨੂੰ ਦਿਖਾਵਾ ਕਰੀ ਜਾਵਾਂ, ਕਿੰਨਾ ਕੁ ਟਾਈਮ ਦਿਖਾਵਾ ਕਰ ਲਾਂਗੇ, ਕਿਉਂਕਿ ਉਹ ਮੇਰਾ ਨੇਚਰ ਨਹੀਂ ਆ। ਆਪਾਂ ਇੱਕ ਦਿਨ ਕਰ ਲਾਂਗੇ, ਦੋ ਦਿਨ ਕਰ ਲਾਂਗੇ। ਤਾਂ ਮੈਨੂੰ ਹੱਸਣਾ ਖੇਡਣਾ ਤੇ ਜਿਵੇਂ ਮੰਨ ਲਓ ਮੈਨੂੰ ਪਿੰਡਾਂ ਦਾ ਮਾਹੌਲ ਜ਼ਿਆਦਾ ਵਧੀਆ ਲੱਗਦਾ ਸੀ ਪਹਿਲੇ ਦਿਨ ਤੋਂ ਹੀ। ਮੈਨੂੰ ਪਹਿਲੇ ਦਿਨ ਤੋਂ ਹੀ ਪੰਜਾਬ ਨਾਲ, ਮੈਨੂੰ ਨਹੀਂ ਪਤਾ ਕਿਉਂ ਅੰਦਰੋਂ ਇੱਕ ਫੀਲਿੰਗ ਹੈ, ਪੰਜਾਬ ਨਾਲ ਮੈਨੂੰ ਪਹਿਲੇ ਦਿਨ ਤੋਂ ਹੀ ਪਿਆਰ ਹੈ। ਸੋ ਤਾਂ ਕਰਕੇ। ਤੇ ਦੂਸਰਾ ਜਿਹੜੀ ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿੰਨੀ ਕੁ ਮੇਰੀ payment ਆਉਂਦੀ ਹੈਗੀ ਇਸ ਸਮੇਂ, ਤਾਂ ਜਿੰਨੀ ਕੁ ਆਪਣੀ ਪ੍ਰਾਈਵੇਟ ਸੈਲਰੀ ਆਉਂਦੀ ਆ ਨਾ ਇੱਕ ਪ੍ਰਾਈਵੇਟ ਜੋਬ ਦੀ, ਉਨੀ ਕੁ ਸੈਲਰੀ ਮੇਰੀ ਆਉਂਦੀ ਹੈ ਇਹਦੇ ਵਿੱਚੋਂ। ਤੇ ਜੇ ਮੈਂ ਕਹਾਂ ਵੀ ਬਹੁਤ ਜ਼ਿਆਦਾ ਆਉਂਦੀ ਆ, ਬਹੁਤ ਜ਼ਿਆਦਾ ਤਾਂ ਨਹੀਂ ਆਉਂਦੀ ਆ, ਬਟ ਹਾਂ ਨਾਰਮਲ ਜੇ ਘਰ ਦੇ ਖਰਚੇ ਸਾਡੇ ਚੱਲ ਜਾਂਦੇ ਆ, ਤੇ ਉਧਰੋਂ ਕੁਛ ਦੁੱਧ ਦੀ payment ਹੋ ਜਾਂਦੀ ਹੈ, ਕੁਛ ਮੇਰੇ ਹਸਬੈਂਡ ਦੀ ਜੋਬ ਉਹ ਕਰਦੇ ਨੇ ਕੰਮ, ਕੁਛ ਇਹ ਹੋ ਜਾਂਦੀ ਹੈ। ਤਿੰਨਾਂ ਪਾਸੋਂ ਦੀ payment ਮਿਲਾ ਕੇ ਸਾਡੀ ਜਿਹੜੀ ਘਰ ਦੀ ਜਿਹੜੀ ਨਾਰਮਲ ਖਰਚੇ ਨੇ ਉਹ ਚੱਲਣੇ ਆਸਾਨ ਹੋ ਗਏ ਨੇ। ਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਹੌਲੀ ਹੌਲੀ ਚੈਨਲ ਗਰੋ ਕਰਦਾ ਜਾਊਗਾ, ਪੇਮੈਂਟਸ ਵੱਧਦੀ ਜਾਊਗੀ। ਤੇ ਤੁਸੀਂ ਵੀ ਚਾਹੋ ਤਾਂ ਕੰਮ ਕਰ ਸਕਦੇ ਹੋ। ਜੇ ਤੁਸੀਂ ਚਾਹੋ ਇਹ ਤੇ ਕੰਮ ਕਰਨਾ ਯੂਟੀਊਬ ਤੇ, ਤੇ ਤੁਸੀਂ ਮੇਰੇ ਮੈਨੂੰ ਕੰਟੈਕਟ ਕਰ ਸਕਦੇ ਹੋ। ਹਰਪ੍ਰੀਤ ਗਰੇਵਾਲ ਇੱਕ ਸੌ ਤੀਹ ਇੰਸਟਾਗ੍ਰਾਮ ਦੀ ਆਈਡੀ ਹੈ, ਤੇ ਉਹਦਾ ਲੋਗੋ ਜਿਹੜਾ ਨਾ ਉਹ ਪੰਜਾਬ ਸੋਰੀ sangrur family channel ਵਾਲਾ ਹੀ ਲੋਗੋ ਆ ਉਹਦਾ, ਤੇ ਉਹੀ ਸੇਮ ਲੋਗੋ ਲਾਇਆ ਹੋਇਆ ਮੈਂ। ਤੁਸੀਂ ਦੇਖ ਲਿਓ ਤੇ ਤੁਸੀਂ ਉਹਦੇ ਜ਼ਰੀਏ ਮੈਨੂੰ ਕੰਟੈਕਟ ਕਰ ਸਕਦੇ ਹੋ। ਜਿੰਨਾ ਮੈਥੋਂ ਹੋ ਸਕਿਆ, ਜੋ ਮੈਂ ਕਰ ਸਕਦੀ ਹਾਂ, ਤੁਹਾਡੀ ਹੈਲਪ ਜ਼ਰੂਰ ਕਰੂੰਗੀ। ਠੀਕ ਹੈ ਜੀ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।